ਬਾਪੂ, ਬਾਪੂ।
ਬਾਪੂ, ਬਾਪੂ, ਬਾਪੂ।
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 ਬਾਪੂ, ਬਾਪੂ, ਬਾਪੂ।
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 ਬਾਪੂ, ਬਾਪੂ। ਸੋਨਾਕਸ਼ੀ, ਪਾਣੀ ਲਿਆ। ਬਾਪੂ, ਬਾਪੂ।
ਉਹ ਪਾਣੀ ਰੱਖਣਾ।
ਸੋਨਾਕਸ਼ੀ ਦਾ ਡਾਕਟਰ ਨੂੰ ਬੁਲਾ ਲਾ। ਬਾਪੂ, ਬਾਪੂ।
Uncle, doctor uncle.
ਹਾਂ, ਕੀ ਹੋ ਗਿਆ?
ਡਾਕਟਰ, ਅ, ਬਾਪੂ ਨਾ ਬਿਮਾਰ ਹੋ ਗਿਆ।
ਚਲ ਮੈਂ ਐਂ ਕਰਦਾ, ਤੂੰ ਆ ਗੋਲੀ ਲੈ ਜਾ, ਆ ਗੋਲੀ ਦੇ ਦੀ ਉਹਨੂੰ।
ਬਾਪੂ, ਸੋਨਾਕਸ਼ੀ, ਡਾਕਟਰ ਆ ਗਿਆ।
ਉਹ ਡਾਕਟਰ ਡਾਕਟਰ ਕਹਿੰਦਾ ਤੂੰ ਗੋਲੀ ਦੇ ਦੇ।
ਇਹ ਤਾਂ ਬੁਖਾਰ ਦੀ ਗੋਲੀ ਹੈ।
ਕੁਝ ਨਹੀਂ, ਦੇ ਦੋ।
ਬਾਪੂ, ਬਾਪੂ। ਸੋਨਾਕਸ਼ੀ ਜੀ, ਡਾਕਟਰ ਨੂੰ ਬੁਲਾ ਕੇ ਨਾਲ ਨਾਲ ਲੈ ਕੇ ਆਉਣੀ। ਬਾਪੂ, ਬਾਪੂ।
ਅੰਕਲ, ਛੇਤੀ ਆ ਜਾਓ।
ਉਹ ਤੂੰ ਫੇਰ ਆ ਗਈ ਆ, ਕੀ ਦਿਮਾਗ ਖਰਾਬ ਕਰ ਰੱਖਿਆ? ਮੇਰੀ ਗੇਮ ਹੁਣੇ ਆਊਟ ਕਰਾ ਦੇਣਾ ਸੀਗਾ।
ਅੰਕਲ, ਮੇਰੇ ਬਾਪੂ ਬਿਮਾਰ ਹੈ, ਤੁਸੀਂ
ਤੂੰ ਚੱਲ, ਮੈਂ ਆਉਣਾ, ਮੇਰੇ ਕੋਲ ਨਾ ਇੱਕ ਹੋਰ ਮਰੀਜ਼ ਬੈਠਾ, ਤੂੰ ਚੱਲ।
ਡਾਕਟਰ ਸਾਹਿਬ, ਦੋ ਵਾਰੀ ਆ ਗਈ ਜਵਾਕੜੀ ਯਾਰ, ਚਲੇ ਜਾਓ ਤੁਸੀਂ।
ਉਹ ਕੀ ਦੱਸਾਂ ਯਾਰ, ਜੇ ਮਾੜਾ ਮੋਟਾ ਜਿਹਾ ਕੰਡਾ ਵੀ ਵੱਜੇ ਨਾ ਇਹਨਾਂ ਨੂੰ, ਇਹ ਤਾਂ ਡਾਕਟਰ ਕੰਨੀ ਭੱਜ ਪੈਂਦੇ ਆ।
ਓਏ ਯਾਰ, ਇੱਕ ਡਾਕਟਰ ਤਾਂ ਸਹਾਰਾ ਹੁੰਦਾ ਹੈ।
ਉਹ ਕੁਛ ਨਹੀਂ ਹੁੰਦਾ ਯਾਰ ਇਹਨਾਂ ਨੂੰ।
ਪਿੰਡ 'ਚ ਹੋਰ ਕਾਹਦਾ ਫਾਇਦਾ ਹੈ ਤੁ
ਉਹ ਕੁਛ ਨਹੀਂ ਹੁੰਦਾ ਯਾਰ, ਇਹ ਨਾ ਪਹਿਲਾਂ ਵੀ ਮੈਂ ਤਿੰਨ ਚਾਰ ਵਾਰੀ ਦਵਾਈ ਦੇ ਕੇ ਆਇਆ ਸੀ ਇਹਨਾਂ ਨੂੰ, ਇੱਕ ਰੁਪਈਆ ਨਹੀਂ ਦਿੰਦੇ।
ਚਲੋ ਉਹ ਤਾਂ ਬਾਅਦ ਦੀ ਗੱਲ ਨਹੀਂ, ਤੁਹਾਡਾ ਫਰਜ਼ ਬਣਦਾ, ਪਿੰਡ ਦੇ ਡਾਕਟਰ ਹੋ ਤੁਸੀਂ।
ਹਾਂ, ਉਹ ਚੱਲ ਕੁਛ ਨਹੀਂ ਹੁੰਦਾ ਯਾਰ ਇਹਨਾਂ ਨੂੰ।
ਫੋਨ ਕਿੰਦਾ ਹੋ ਗਿਆ?
ਹੈਲੋ, ਹਾਂ ਬੇਟਾ, ਕੌਣ? ਓਹੋ, ਤਾਂ ਬੰਦਾ ਹੀ ਬਹੁਤ ਚੰਗਾ ਸੀ, ਬਹੁਤ ਮਾੜਾ ਹੋਇਆ। ਆਹ ਹੁਣੇ ਤਾਂ ਮੈਨੂੰ ਮਿਲਿਆ ਸੀ, ਬਹੁਤ ਮਾੜਾ ਹੋਇਆ। ਚੱਲ ਆ ਗਿਆ ਮੈਂ, ਡਾਕਟਰ ਕੋਲ ਬੈਠਾ ਸੀ, ਦਵਾਈ ਲਈ ਜਾਂਦਾ ਸੀ। ਜਾ ਯਾਰ, ਬਹੁਤ ਮਾੜਾ ਹੋਇਆ।
ਕੀ ਹੋ ਗਿਆ?
ਕੁੜੀ ਨਹੀਂ ਆਈ ਸੀ ਛੋਟੀ ਜੀ ਦੋ ਵਾਰੀ ਬੁਲਾਉਣ ਤੈਨੂੰ?
ਹਾਂ, ਦੋ ਵਾਰੀ ਆਈ ਸੀਗੀ।
ਇੱਕ ਛੋਟੀ ਜਿਹੀ ਅਣਗਹਿਲੀ ਕਰਕੇ ਉਹਦਾ ਅੱਜ ਡੈਡੀ ਪੂਰਾ ਹੋ ਗਿਆ, ਉਹਦੇ ਸਿਰ ਤੋਂ ਸਾਇਆ ਉੱਠ ਗਿਆ ਪਿਓ ਦਾ। ਦੋ ਵਾਰੀ ਬੁਲਾਉਣ ਆਈ ਹੈ, ਕਿੱਡਾ ਵੱਡਾ ਅਰਮਾਨ ਸੀਗਾ ਉਹਦੇ ਦਿਲ 'ਚ, ਮੇਰੇ ਡੈਡੀ ਨੂੰ ਡਾਕਟਰ ਬਚਾ ਦੂਗਾ। ਬਚਣਾ ਨਾ ਬਚਣਾ ਪਰਮਾਤਮਾ ਦੇ ਹੱਥ ਹੈ। ਇੱਕ ਉਹਨਾਂ ਨੂੰ ਤੂੰ ਦੱਸ ਸਕਦਾ ਸੀ ਇਹ ਮੇਰੇ ਵੱਸ ਤੋਂ ਬਾਹਰ ਹੈ, ਤੁਸੀਂ ਕਿਤੇ ਹੋਰ ਦਿਖਾ ਲਓ, ਜਾਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੰਦਾ ਤੂੰ ਕਿਸੇ ਹੋਰ ਨੂੰ ਦਿਖਾ ਲਓ ਡਾਕਟਰ, ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਗੇਮ 'ਚ ਬਿਜੀ ਹਾਂ। ਇੱਕ ਤੇਰੇ ਦਿਲ 'ਚ ਡਰ ਸੀਗਾ, ਉਹ ਗਰੀਬ ਨੇ, ਉਹਨਾਂ ਤੋਂ ਪੈਸੇ ਨਹੀਂ ਦਿੱਤੇ ਜਾਣੇ। ਕਿੰਨੇ ਕੁ ਪੈਸੇ ਸੀਗੇ? ਪੰਜ ਸੌ, ਚਾਰ ਸੌ, ਹਜ਼ਾਰ ਹੋਊਗਾ ਵੱਧ ਤੋਂ ਵੱਧ। ਕੁਛ ਕੁ ਪੈਸਿਆਂ ਦੇ ਵਿੱਚ ਉਹਦੇ ਪਿਓ ਦੀ ਤੂੰ ਜਾਨ ਲੈ ਲਈ। ਜੇ ਤੂੰ ਚਲਾ ਜਾਂਦਾ ਉੱਥੇ ਜਾ ਕੇ ਕਹਿ ਦਿੰਦਾ ਮੇਰੇ ਵੱਸ ਤੋਂ ਬਾਹਰ ਹੈ, ਤੁਸੀਂ ਕਿਸੇ ਹੋਰ ਡਾਕਟਰ ਕੋਲ ਲੈ ਜਾਓ। ਤੂੰ ਤਾਂ ਛੇ ਮਹੀਨਿਆਂ ਬਾਅਦ, ਮਹੀਨੇ ਬਾਅਦ, ਦੋ ਦਿਨਾਂ ਤੱਕ ਭੁੱਲ ਜਾਏਗਾ, ਪਰ ਜਿਹੜੀ ਕੁੜੀ ਨਾਲ ਅੱਜ ਤੂੰ ਇਦਾਂ ਦਾ ਹਰਕਤ ਕੀਤੀ ਹੈ ਨਾ, ਗੇਮ 'ਚ ਬਿਜੀ ਹੋ ਕੇ, ਸਾਰੀ ਜ਼ਿੰਦਗੀ ਨਹੀਂ ਉਹ ਭੁੱਲਦੀ। ਮਨ ਚ ਨਾ ਮੰਨ, ਗਲਤੀ ਬਹੁਤ ਵੱਡੀ ਕੀਤੀ ਹੈ ਤੂੰ, ਪੂਰਾ ਜ਼ਿੰਮੇਵਾਰ ਹੈ ਤੂੰ।
ਬਹੁਤ ਵੱਡੀ ਗਲਤੀ ਹੋ ਗਈ ਯਾਰ, ਬਹੁਤ ਵੱਡੀ। ਇੱਕ ਗੇਮ ਪਿੱਛੇ ਯਾਰ ਦੱਸ,
ਇਹੋ ਜਿਹੇ ਡਾਕਟਰ ਨੂੰ ਤਾਂ ਐਵੇਂ ਚੰਗਾ ਬੰਦਾ।
ਇੱਕ ਗੇਮ ਪਿੱਛੇ ਯਾਰ ਮੈਂ ਬਹੁਤ ਵੱਡਾ ਪਾਪ ਹੋ ਗਿਆ ਮੇਰੇ ਤੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kulwantraibirwala। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਹੈ। ਜੇ ਸਾਡੇ ਤੋਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜਾਂ ਕੋਈ ਗਲਤੀ ਹੋ ਜਾਂਦੀ ਹੈ, ਤੁਸੀਂ ਪਿਆਰਾ ਜਾਂ ਛੋਟਾ ਜਿਹਾ ਨਿੱਕਾ ਜਿਹਾ ਮੈਸੇਜ ਕਰਕੇ ਸਾਨੂੰ ਸਮਝਾ ਸਕਦੇ ਹੋ, ਦੱਸ ਸਕਦੇ ਹੋ, ਆਪ
ਕਮੈਂਟਾਂ 'ਚ ਲਿਖ ਕੇ ਭੇਜਤਾ ਕਰੋ ਸਾਨੂੰ,
ਸਾਨੂੰ ਆਪਣਾ ਸੁਝਾਅ ਦੇ ਦਿਆ ਕਰੋ, ਅਸੀਂ ਅੱਗੇ ਤੋਂ ਉਹ ਵਧੀਆ ਬਣਾਈਏ, ਗਲਤੀ ਕੱਢ ਦਿਆ ਕਰੀਏ ਨਾ, ਜੋ ਵੀ ਸਾਡੇ ਤੋਂ ਰਹਿ ਜਾਂਦੀ ਹੈ ਕਮੀ ਪੇਸ਼ੀ।
ਇਹ ਤੋਂ ਹੋਰ ਵਧੀਆ ਬਣਾਈਏ।
ਤੇ ਬਹੁਤ ਵਧੀਆ, ਜਿਵੇਂ ਦੂਸਰੀ ਵੀਡੀਓ ਨੂੰ ਪਿਆਰ ਦਿੱਤਾ ਹੈ, ਇਹ ਵੀਡੀਓ ਇੱਕ ਸੀਗੀ ਇਦਾਂ ਦੇ ਚੱਕਰ 'ਚ, ਗੇਮਾਂ ਦੇ ਚੱਕਰ 'ਚ
ਗੇਮਾਂ ਵੀ ਪੈਸੇ ਦੇ ਚੱਕਰ 'ਚ ਬੰਦੇ ਦੀ ਜਾਨ ਚਲੀ ਜਾਂਦੀ ਹੈ, ਉਹ ਚੀਜ਼ ਅਸੀਂ ਦਿਖਾ ਰਹੇ ਹਾਂ ਵੀ ਕਈ ਬੰਦੇ ਬਹੁਤ ਲਾਲਚੀ ਹੁੰਦੇ ਆ ਪੈਸੇ ਦੇ, ਉਹ ਚੀਜ਼ਾਂ ਅਸੀਂ ਲੋਕਾਂ ਦੇ ਮੂਹਰੇ ਲਿਆ ਰਹੇ ਹਾਂ ਵੀ ਤੁਸੀਂ ਸਾਨੂੰ ਕਮੈਂਟਾਂ 'ਚ ਲਿਖ ਕੇ ਭੇਜਿਆ ਕਰੋ, ਇਹ ਤੋਂ ਵਧੀਆ ਹੋਰ ਬਣਾਵਾਂਗੇ।
ਕੋਸ਼ਿਸ਼ ਕੀਤੀ ਅਸੀਂ। ਹਾਂ, ਇੱਕ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। Thank you, ਧੰਨਵਾਦ।
ਬਹੁਤ ਬਹੁਤ ਧੰਨਵਾਦ।